ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਿਆਣੇ ਨਹੀਂ ਜੀ।
ਬਾਈ ਜੀ, ਮੈਂ ਆਪਣੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਦਾ ਪ੍ਰਿੰਸੀਪਲ ਹਾਂ ਜੀ।
ਅੱਛਾ ਅੱਛਾ ਜੀ, ਬੈਠੋ, ਮੈਂ ਕੁਰਸੀ ਲਿਆਉਣਾ ਜੀ।
ਨਾ ਨਾ, ਕੁਰਸੀ ਨੂੰ ਤਾਂ ਕੋਈ ਨਹੀਂ।
ਬੈਠੋ ਜੀ।
ਹੋਰ ਬਾਈ ਜੀ, ਠੀਕ ਠਾਕ ਹੈ?
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਹ ਬੱਚਾ ਸਕੂਲ ਲੱਗ ਗਿਆ ਕਿ ਨਹੀਂ?
ਨਹੀਂ ਜੀ, ਐਤਕੀਂ ਲਾਵਾਂਗੇ ਬਸ ਅਗਲੇ ਸਾਲ।
ਅੱਛਾ ਅੱਛਾ, ਐਤਕੀਂ ਉਮਰ ਪੂਰੀ ਹੋ ਜੂ।
ਹਾਂਜੀ ਹਾਂਜੀ।
ਤੇ ਫਿਰ ਕੀ ਸੋਚਿਆ, ਕਿਹੜੇ ਸਕੂਲ ਚ ਲਾਉਣਾ ਜੀ?
ਪ੍ਰਾਈਵੇਟ 'ਚ ਹੀ ਲਾਵਾਂਗੇ ਜੀ।
ਬਾਈ ਜੀ, ਤੁਸੀਂ ਇੱਥੇ ਹੀ ਮਾਰ ਖਾ ਜਾਂਦੇ। ਬੱਚਾ ਪੜ੍ਹਾਉਣਾ ਪ੍ਰਾਈਵੇਟ ਸਕੂਲ 'ਚ ਤੇ ਨੌਕਰੀ ਭਾਲਦੇ ਆਪਾਂ ਸਰਕਾਰੀ। ਹੁਣ ਸਰਕਾਰੀ ਸਕੂਲ 'ਚ ਜਿਹੜੇ ਟੀਚਰ ਹੁੰਦੇ ਆ, ਮੇਰੇ ਵਰਗੇ ਐਜੂਕੇਟਡ ਟੀਚਰ ਹੁੰਦੇ ਆ ਬਾਈ ਜੀ, ਫੁੱਲ ਪੜ੍ਹੇ ਵੇ। ਯਾਰ ਵੀਰ, ਪ੍ਰਾਈਵੇਟ 'ਚ ਤਾਂ ਪਲੱਸ 2 ਪਾਸ ਨੂੰ ਵੀ ਟੀਚਰ ਰੱਖ ਲੈਂਦੇ ਆ।
ਹਾਂਜੀ, ਇਹ ਤਾਂ ਹੈ ਜੀ।
ਹੁਣ ਬਾਈ ਤੁਸੀਂ ਕੋਈ ਮਾੜੇ ਤੋਂ ਮਾੜਾ ਪ੍ਰਾਈਵੇਟ ਸਕੂਲ ਚੱਕ ਲਓ, ਘੱਟੋ ਘੱਟ 20-25 ਹਜ਼ਾਰ ਰੁਪਇਆ ਤਾਂ ਉਹਦੀ ਦਾਖਲਾ ਫੀਸ ਹੈ, ਫਿਰ ਬੱਚੇ ਦੀਆਂ ਕਿਤਾਬਾਂ ਤੇ ਖਰਚਾ, ਫਿਰ ਟਿਊਸ਼ਨ ਫੀਸ ਦਾ ਖਰਚਾ, ਫਿਰ ਬਾਈ ਜੀ ਵੈਨ ਦਾ ਖਰਚਾ, ਕੁੱਲ ਮਿਲਾ ਕੇ ਬਾਈ ਜੀ ਪਹਿਲੀ ਕਲਾਸ ਦਾ ਬੱਚਾ ਲੱਖ ਰੁਪਏ 'ਚ ਪੈ ਜਾਂਦਾ, ਸਾਲ ਦਾ ਲੱਖ ਰੁਪਏ 'ਚ। ਹੁਣ ਤੁਸੀਂ ਸਰਕਾਰੀ ਸਕੂਲ ਵੇਖ ਲਓ, ਸਰਕਾਰ ਨੇ ਇੰਨੀਆਂ ਸਹੂਲਤਾਂ ਦੇ ਦਿੱਤੀਆਂ ਬਾਈ ਜੀ, ਪੱਖੇ ਲੱਗੇ ਵੇ ਆ, ਬੈਂਚ ਲੱਗੇ ਵੇ ਆ, ਵਧੀਆ ਸ਼ਾਨਦਾਰ ਕਮਰੇ ਬਣੇ ਵੇ ਆ, ਕੰਪਿਊਟਰ ਲੱਗੇ ਵੇ ਆ, ਕਿਤਾਬਾਂ ਦਾ ਖਰਚਾ ਹੈ ਨਹੀਂ, ਕੋਈ ਪੜ੍ਹਾਈ ਦਾ ਖਰਚਾ ਹੈ ਨਹੀਂ, ਟੋਟਲੀ ਸਾਰਾ ਕੁਝ ਫ੍ਰੀ ਹੈ ਜੀ। ਇਨ ਕੇਸ ਜੇ ਬੱਚਾ ਘਰੋਂ ਭੁੱਖਾ ਜਾਂਦਾ, ਉੱਥੇ ਮਿਡ ਡੇ ਮੀਲ ਖਾਣਾ ਵੀ ਮਿਲਦਾ ਜੀ।
ਤੁਸੀਂ ਤਾਂ ਮੇਰੀਆਂ ਅੱਖਾਂ ਖੋਲ੍ਹਤੀਆਂ ਜੀ, ਮੈਂ ਤਾਂ ਸਰਕਾਰੀ ਸਕੂਲ 'ਚ ਹੀ ਪੜ੍ਹਾਊਂਗਾ ਜਵਾਕ ਨੂੰ।
ਹਾਂਜੀ ਹਾਂਜੀ, ਠੀਕ ਹੈ। ਤੁਸੀਂ ਮਾੜਾ ਜਿਹਾ ਮੈਨੂੰ ਇਹਦਾ ਕੇਰਾਂ ਡਿਟੇਲ ਲਿਖਾ ਦਿਓ ਬੱਚੇ ਦੀ, ਤੇ ਆਪਣੇ ਦਾਖਲੇ ਸ਼ੁਰੂ ਹੈ। ਹਾਂਜੀ, ਇਹਦਾ ਨਾਮ ਲਿਖਾਓ ਜੀ।
ਗੁਰਸੀਰਤ ਕੌਰ।
ਗੁਰਸੀਰਤ ਕੌਰ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੇਰੀ ਗੱਲ ਮੰਨ ਲਈ। ਤੇ ਇੱਕ ਬੇਨਤੀ ਮੇਰੀ ਥੋੜ੍ਹੀ ਜਿਹੀ ਹੋਰ ਸੁਣ ਲਓ ਵੀ ਤੁਸੀਂ ਤਾਂ ਪਿੰਡ 'ਚ ਸਾਰਿਆਂ ਨੂੰ ਜਾਣਦੇ ਹੋਵੋਗੇ ਜਿਹਦੇ ਹੁਣ ਛੋਟਾ ਬੱਚਾ, ਤੁਸੀਂ ਕਿਰਪਾ ਕਰਕੇ ਮੈਨੂੰ ਉਹਨਾਂ ਦੇ ਨਾ ਘਰੇ ਲੈ ਕੇ ਚੱਲੋ। ਆ ਜਾਓ ਮੇਰੇ ਨਾਲ ਚੱਲੋ। ਆਹ ਵੇਖੋ, ਆਹ ਵੀਰ ਜੀ ਵੀ ਆਏ ਆ, ਇਹਨਾਂ ਦੇ ਵੀ ਬੱਚੇ ਹੋਣੇ, ਤੁਸੀਂ ਪਲੀਜ਼ ਇਹਨਾਂ ਨੂੰ ਵੀ ਕਨਵਿੰਸ ਕਰੋ।
ਨਹੀਂ ਜੀ, ਇਹ ਤਾਂ ਛੜਾ ਹੀ ਹੈ ਜੀ ਹਜੇ।
ਓ ਸੌਰੀ ਵੀਰ ਜੀ, ਸੌਰੀ।
ਮਾਸਟਰ ਜੀ, ਤੁਸੀਂ ਐਂ ਕਰੋ ਜੀ, ਮੈਨੂੰ ਸਾਕ ਕਰਾਓ, ਜਦੋਂ ਜਵਾਕ ਹੋ ਗਏ ਪ੍ਰਨੋਟ ਤੇ ਲਿਖਾ ਲਓ, ਸਰਕਾਰੀ ਚ ਹੀ ਲਾਊਂ।
ਹਾਂ, ਸ਼ਟ ਅਪ ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ ਇਹ?
ਮਾਸਟਰ ਜੀ ਥੋੜ੍ਹਾ ਜਿਹਾ ਸਿੱਧਾ ਜੀ। ਬੈਠ ਇੱਥੇ ਯਾਰ।
ਉਹ ਮਾਸਟਰ ਜੀ ਰੋਕਿਓ ਜੀ, ਮੈਂ ਤੁਹਾਡੇ ਘਰੇ ਜਾਣਾ ਹੀ ਸੀਗਾ ਵਾਹਵਾ, ਤੁਸੀਂ ਮੈਨੂੰ ਰਾਹ 'ਚ ਟੱਕਰ ਗਏ। ਊਂ ਤਾਂ ਆਪਣੀ ਵੈਨ ਤੇ ਜਿਹੜੇ ਤੁਹਾਡੇ ਜਵਾਕ ਜਾਂਦੇ ਆ ਸਕੂਲ ਦੇ, ਹਜੇ 10 ਦਿਨ ਪਏ ਆ ਫੀਸ ਦੇ, ਪਰ ਮੈਨੂੰ ਐਡਵਾਂਸ ਚਾਹੀਦੀ ਆ, ਬਾਹਲੀ ਲੋੜ ਆ, ਦਿਓ ਜੀ।
ਆ ਬਾ ਕੋਈ ਨਹੀਂ, ਕੋਈ ਨਹੀਂ, ਮਿਲ ਜਾਣਗੇ ਪੈਸੇ, ਮਿਲ ਜਾਣਗੇ।
ਨਾ ਮਾਸਟਰ ਦੇ ਜਵਾਕ ਵੀ ਤੇਰੀ ਵੈਨ ਤੇ ਜਾਂਦੇ ਆ?
ਉਹ ਹਾਂ, ਜਿਹੜਾ ਆਪਣੇ ਏਰੀਏ ਦਾ ਸਾਰਿਆਂ ਨਾਲੋਂ ਮਸ਼ਹੂਰ ਪ੍ਰਾਈਵੇਟ ਸਕੂਲ ਆ, ਉੱਥੇ ਤਾਂ ਲੱਗਿਆ ਮਾਸਟਰ ਦੇ ਜਵਾਕ।
ਵਾਹ ਓ ਮਾਸਟਰ ਜੀ, ਤੁਸੀਂ ਸਰਕਾਰੀ ਟੀਚਰ ਹੋ ਕੇ ਆਪ ਪ੍ਰਾਈਵੇਟ ਸਕੂਲ 'ਚ ਜਵਾਕ ਲਾਈ ਬੈਠੇ ਆ ਤੇ ਸਾਨੂੰ ਆਹਨੇ ਵੀ ਸਰਕਾਰੀ 'ਚ ਪੜ੍ਹਾਓ। ਜਦੋਂ ਤੁਹਾਨੂੰ ਖੁਦ ਨੂੰ ਯਕੀਨ ਹੈ ਨਹੀਂ ਤੁਹਾਡੇ ਜਵਾਕ ਸਰਕਾਰੀ ਸਕੂਲ 'ਚ ਪੜ੍ਹ ਕੇ ਨੌਕਰੀ ਨਹੀਂ ਲੱਗ ਸਕਦੇ, ਫਿਰ ਅਸੀਂ ਕਿਵੇਂ ਯਕੀਨ ਕਰ ਲਈਏ ਜੀ ਸਾਡੇ ਜਵਾਕ ਸਰਕਾਰੀ 'ਚ ਪੜ੍ਹ ਕੇ ਨੌਕਰੀ ਲੱਗ ਜਾਣਗੇ?
ਮਾਸਟਰ ਜੀ, ਵੈਨ ਦੀ ਫੀਸ ਤਾਂ ਦੇ ਜਾਓ ਆਪਦੇ ਜਵਾਕਾਂ ਦੀ।
ਉਹ ਯਾਰ, ਤੈਨੂੰ ਵੈਨ ਦੀ ਫੀਸ ਦੀ ਬਣੀ ਐ, ਉਧਰੋਂ ਸਰਕਾਰ ਸਾਡੇ ਤੇ ਦਬਾਅ ਪਾਈ ਜਾਂਦੀ ਵੀ ਸਕੂਲ 'ਚ ਬੱਚੇ ਪੂਰੇ ਕਰੋ, ਸਕੂਲ 'ਚ ਬੱਚੇ ਨਹੀਂ ਪੂਰੇ ਹੁੰਦੇਗੇ। ਜਦੋਂ ਮੈਂ ਤੈਨੂੰ ਇਸ਼ਾਰੇ ਕਰੀ ਜਾਂਦਾ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਊਈਂ ਬੋਲੀ ਜਾਂਦਾ, ਜੜ੍ਹ ਕੱਢਤੀ ਤੂੰ ਸਾਰੇ ਕੰਮ ਦੀ ਯਾਰ।